ਅੱਛਾ।
ਦੂਜੇ ਨੰਬਰ ਤੇ ਆਈ ਆ ਮੱਝ ਭਰਾ ਦੀ।
ਇੱਧਰ ਹਾਂ ਵੀਰੇ, ਹਾਂ।
ਕੀ ਹਾਲ ਆ ਵੀਰੇ?
ਜਿਹੜੇ ਵੀ ਵਾਧੂ ਭਰਾ ਨੇ ਦੇਖਦੇ ਉਹ ਸਾਈਡ ਤੇ ਹੋ ਜਾਓ,
ਕਿਹੜੇ ਸੀਮਨ ਦੀ ਮੱਝ ਆ ਵੀਰੇ?
ਇਹ ਵੀਰੇ ਆਪਾਂ ਤਾਂ ਹਰਿਆਣੇ ਤੋਂ ਝੋਟੀ ਲਿਆਂਦੀ ਸੀ।
ਅੱਛਾ ਜੀ।
ਹਾਂਜੀ ਹਾਂ।
ਕੀ ਦੁੱਧ ਰਿਕਾਰਡ?
ਚੱਕੀ ਦੇ।
ਜਿਹੜਾ ਵੀਰ ਬਣ ਕੇ ਤੇ ਹੋ ਜਾਓ ਮੇਰਾ ਭਰਾ ਬਣ ਕੇ, ਚਾਹੇ ਕਮੇਟੀ
ਕਿੰਨਾ ਦੁੱਧ ਆਇਆ? ਕਿੰਨਾ ਦੁੱਧ ਦਿੱਤੇ ਨੇ?
ਦੁੱਧ ਵੀਰੇ 22 ਲੀਟਰ।
22 ਲੀਟਰ।
ਹਾਂਜੀ, ਹਾਂਜੀ।
ਠੀਕ ਹੈ, ਕਿਹੜਾ ਪਿੰਡ ਆ ਵੀਰੇ?
ਆਪਣਾ ਗੀਗਾ ਮਾਜਰਾ, ਬਾਗੜੀਆਂ ਦੇ ਨਾਲ ਵੀਰੇ।
ਬਾਗੜੀਆਂ ਦੇ ਨਾਲ।
ਹਾਂਜੀ, ਹਾਂਜੀ।
ਬਹੁਤ ਬਹੁਤ ਵਧਾਈਆਂ ਵੀਰੇ।
ਹਾਂਜੀ, ਹਾਂ, ਜ਼ਰੂਰ ਵੀਰੇ।
ਪਿੱਛੇ ਕੀ ਹੈ ਵੀਰੇ ਇਹਦੇ?
ਪਿੱਛੇ ਕੱਟੀ ਵੀਰੇ।
ਕਿਹੜੇ ਸੀਮਨ ਦੀ ਕੱਟੀ ਹੈ?
ਕੱਟੀ ਵੀਰੇ ਉੱਥੇ ਹੀ ਲੱਗ ਕੇ ਆਏ ਸੀ ਹੁਣ ਕੋਈ।
ਅੱਛਾ, ਕਦੋਂ ਲੈ ਕੇ ਆਏ ਸੀ ਤੁਸੀਂ?
ਆਪਾਂ ਨੂੰ 2 ਕੁ ਮਹੀਨੇ ਹੋ ਗਏ।
ਕਿੰਨੇ ਦੀ ਲੈ ਕੇ ਆਏ ਸੀ?
ਆਪਾਂ ਲੈ ਕੇ ਆਏ ਵੀਰੇ 6.5 ਲੱਖ ਦੀ।
6.5 ਲੱਖ ਦੀ।
ਨੰਬਰ 4।
ਠੀਕ ਹੈ ਵੀਰੇ, 6.5 ਲੱਖ ਦੀ। ਕਿੱਥੋਂ ਲੈ ਕੇ ਆਏ ਸੀ ਵੀਰੇ?
ਆਪਾਂ ਹਰਿਆਣੇ ਚ ਦੋਸਤ ਨੇ ਦਵਾਈ ਆ ਵੀਰੇ।
ਅੱਛਾ।
ਹਾਂਜੀ, ਹਾਂ।
ਕੋਈ ਰਿਕਾਰਡ ਦਾ ਪਤਾ ਨਹੀਂ ਇਹਦੇ, ਸੀਮਨ ਦਾ ਨਹੀਂ ਪਤਾ?
ਹਾਂਜੀ।
ਕਿਹੜੇ ਟੀਕਾ ਲੱਗਿਆ ਹੋਇਆ ਇਹਦੇ, ਇਹ ਕਿਹੜੇ ਟੀਕੇ ਦੀ ਹੈ, ਕੋਈ ਪਤਾ ਨਹੀਂ?
ਠੀਕ ਆ ਵੀਰੇ, ਸਿਕੰਦਰ ਦੀ, ਸਿਕੰਦਰ ਦੀ, ਆਪ ਤਾਂ ਇਹ ਸਿਕੰਦਰ ਦੀ ਹੈ ਜੀ।
ਸਿਕੰਦਰ ਦੀ ਆ?
ਹਾਂਜੀ, ਹਾਂਜੀ।
ਠੀਕ ਹੈ ਵੀਰੇ। ਦੂਜੇ ਨੰਬਰ ਤੇ 22 ਕਿਲੋ ਦੁੱਧ।
ਹਾਂਜੀ, ਹਾਂ।
ਠੀਕ ਹੈ ਵੀਰੇ।
ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਦੋਸਤੋ, ਇਹ ਆਈ ਆ ਮੱਝ ਤੀਜੇ ਨੰਬਰ ਤੇ। ਤੀਜੇ ਨੰਬਰ ਤੇ ਆਈ ਆ ਮੱਝ ਧਨੌਲਾ ਪਸ਼ੂ ਮੇਲੇ।
ਬਹੁਤ ਬਹੁਤ ਮੁਬਾਰਕਾਂ।
ਬਾਈਆਂ ਨਾਲ ਗੱਲਬਾਤ।
ਬਹੁਤ ਬਹੁਤ ਧੰਨਵਾਦ।
ਕਿਹੜੇ ਸੀਮਨ ਦੀ ਹੈ, ਕੀ ਦੁੱਧ ਲੱਗਿਆ ਹੋਇਆ, ਕਿੰਨਾ ਦੁੱਧ ਦਿੰਦੀ ਹੈ, ਕੀ ਟੀਕਾ ਲੱਗਿਆ ਹੋਇਆ, ਕਿਹੜੇ ਟੀਕੇ ਦੀ ਹੈ।
ਸੋ ਬੜਾ ਸ਼ੌਕ ਇਸ ਮੇਲੇ ਲਈ
ਹਾਂਜੀ ਬਾਈ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ।
ਬੜੀ ਵੀਰੇ।
ਹਮਾਰੀ ਵੀਡੀਓ ਨੂੰ ਬਣਾ ਕੇ ਹਾਂ।
ਹਾਂ ਵੀਰੇ, ਇਹ ਕਿਹੜੇ ਟੀਕੇ ਦੀ ਹੈ ਵੀਰੇ ਆਪ?
ਬਾਈ HLDB ਦੀ ਹੈ ਸਰਕਾਰ।
HLDB ਦੀ, ਹਰਿਆਣੇ ਦੀ। ਤੇ ਕਿੰਨਾ ਦੁੱਧ ਕੱਢੇ ਨੇ?
ਇਹਨੇ 22 ਕਿਲੋ ਦੁੱਧ ਦਿੰਦੀ ਆ ਬਈ ਘਰੇ। ਇਹ ਮਿਲਕ ਬਿਊਟੀ ਚ ਤੀਜੇ ਨੰਬਰ ਤੇ।
ਹੁਣ
ਹਾਂ।
ਦੁੱਧ ਕਿੰਨਾ, 22 ਲੀਟਰ?
ਹਾਂ ਬਾਈ, 22।
ਤੀਜੇ ਨੰਬਰ ਤੇ ਆਈ ਆ ਨਾ ਵੀਰੇ?
ਹਾਂਜੀ, ਤੀਜੇ।
ਤੇ ਹੁਣ ਕਿਹੜਾ ਟੀਕਾ ਲੱਗਿਆ ਹੋਇਆ ਇਹਦੇ?
ਹੁਣ ਬਾਈ ਗੱਭਣ ਕਰਾਉਣੀ ਹੈਗਾ ਵਾਸਤੇ।
ਅੱਛਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ 1.5 ਕੁ ਮਹੀਨਾ।
1.5 ਮਹੀਨੇ। ਇਹ ਕਿਹੜੇ ਬੱਚਾ ਹੈ, ਕਿਹੜੇ ਟੀਕੇ ਦਾ ਬੱਚਾ ਹੈ?
ਇਹ ਵੀ ਸਰਕਾਰੀ ਸੀਮਨ ਦਾ ਹੀ ਹੈ।
ਕਿਹੜਾ ਪਿੰਡ ਹੈ ਵੀਰੇ ਤੁਹਾਡਾ?
ਲਸਾਣਾ ਪਿੰਡ ਹੈ ਬਾਈ।
ਹਾਂਜੀ?
ਲਸਾਣਾ ਪਿੰਡ।
ਕਿੱਥੇ ਜੇ ਪੈਂਦਾ ਵੀਰੇ ਇਹ?
ਆਪਣਾ ਬਠਿੰਡੇ ਜ਼ਿਲ੍ਹੇ ਚ ਪੈ ਜਾਂਦਾ।
ਬਠਿੰਡੇ ਜ਼ਿਲ੍ਹੇ 'ਚ।
ਦੇ ਲਾਗੇ।
ਠੀਕ ਹੈ ਵੀਰੇ, ਬਹੁਤ ਬਹੁਤ ਵਧਾਈਆਂ ਵੀਰੇ।
ਧੰਨਵਾਦ ਬਾਈ ਜੀ, ਬਹੁਤ
ਠੀਕ ਹੈ ਵੀਰੇ, ਠੀਕ ਹੈ ਵੀਰੇ।
ਨੰਬਰ 7 ਜੀ।
ਬਹੁਤ ਵਧੀਆ ਥਣ ਲੱਗਿਆ ਹੋਇਆ ਹੈ ਵੀਰੇ।
ਇਹ ਯੂਨੀਵਰਸਿਟੀ ਆਪਣੇ ਗੁਰੂ ਅੰਗਦ ਦੇਵ ਯੂਨੀਵਰਸਿਟੀ।
ਕਿੱਥੋਂ ਵੀਰੇ? ਅੱਛਾ, ਜਿਹੜਾ ਹੁਣ ਲੱਗੇ ਸੀ ਮੇਲਾ ਨਾ ਰਾਮਪੁਰਾ ਫੂਲ ਚ ਮੇਲਾ ਲੱਗਾ ਸੀ, ਉੱਥੋਂ ਫਸਟ ਆਈ ਹੈ ਮੱਝ ਇਹ।
ਅੱਠਵੇਂ ਨੰਬਰ ਤੇ।
ਠੀਕ ਹੈ ਵੀਰੇ, 22 ਲੀਟਰ ਦੁੱਧ ਦਿੰਦੀ ਹੈ, ਤੀਜੇ ਨੰਬਰ ਤੇ ਆਈ ਹੈ।
ਰਾਮਪੁਰ।
ਚੌਥੇ ਨੰਬਰ ਤੇ ਆਈ ਹੈ ਮੱਝ।
ਮਾਨਸਾ। ਇਹ ਇਸ ਝੋਟੀ ਦੀ ਤੁਹਾਨੂੰ ਦੱਸੀ ਹੈ, ਇਹ ਝੋਟੀ ਬਾਈ ਜੀ ਦੋ ਦੰਦ ਆ।
ਚੌਥੇ ਨੰਬਰ
ਜਿਹੜੀ ਦੁਨੀਆ ਦੇ ਵਿੱਚ ਲੜਦੀ ਹੈ। ਦਰਸ਼ਨ ਕਰ ਲਓ ਝੋਟੀ ਦੇ, ਪਤਾ ਲੱਗ ਜੂਗਾ ਕਿ ਜਦੋਂ ਆਪਣੇ ਟਾਈਮ ਤੇ ਲੜੂ ਤੇ ਫੇਰ ਕੀ ਰੰਗ ਲਗਾਊ।
ਬਹੁਤ ਵਧੀਆ ਲੱਗਿਆ।
ਤੇ ਨਾਲ ਦੁੱਧ ਵੀ ਦੱਸਿਆ ਬਾਈ ਨੇ ਕਿ 16 ਦੇ ਦੁੱਧ ਆ। ਇਹ ਦੋ ਦੰਦ ਬਾਈ ਦਿਖਾਈ ਕਿਹੜਾ ਕਰੀ ਗਿਆ।
ਛੋਟੀ ਜਿਹੀ ਉਮਰ ਦੇ ਵਿੱਚ ਵੱਡੇ ਵੱਡੇ ਮੱਲਾਂ ਦੇ ਵਿੱਚ ਘੋੜਾ ਤੇ ਬਾਬਾ ਜੀ ਦਾ ਵਾਲਾ ਨੇ।
ਦੇਖ ਸਕਦੇ। ਚੌਥੇ ਨੰਬਰ ਤੇ ਆਈ ਹੈ ਮੱਝ ਧਨੌਲਾ ਪਸ਼ੂ ਮੇਲੇ ਤੇ। 16 ਲੀਟਰ ਦੁੱਧ ਆ, ਦੂਜਾ ਸੂਆ ਤੇ ਮੋਰ ਸਾਨ ਦੀ।
ਇਹ ਰਹੇ ਜੋ ਆਪਣੀ ਇੱਕ 6ਵੇਂ ਨੰਬਰ ਤੇ ਇੱਕ 10ਵੇਂ ਨੰਬਰ ਤੇ।
ਅੱਛਾ ਜੀ, ਮੋਰ ਸਾਨ ਆ ਵੀਰੇ?
ਹੈ ਜੀ।
ਮੋਰ ਸਾਨ।
ਹਾਂਜੀ ਹਾਂਜੀ, ਮੋਰ ਮੋਰ।
ਇਹ ਕਿੱਥੇ ਦਾ ਵੀਰੇ?
ਇਹ ਫਤਿਹਗੜ੍ਹ ਸਾਹਿਬ, ਪਿੰਡ ਸੱਤੋ ਮਾਜਰੇ।
ਠੀਕ ਹੈ ਵੀਰੇ।
ਹਾਂਜੀ, ਸਾਡੇ ਦੋਸਤ ਆ ਜੀ, ਉਹ ਬਾਹਰ ਚਲੇ ਗਏ ਜੀ ਆਸਟ੍ਰੇਲੀਆ।
ਠੀਕ ਹੈ ਵੀਰੇ। ਅੱਛਾ ਜੀ।
ਉਹਨਾਂ ਦੀ ਹਾਂ ਬਰੀਡ ਨੂੰ ਅਸੀਂ ਅੱਗੇ ਵਧਾ ਰਹੇ ਹਾਂ ਜੀ।
ਠੀਕ ਹੈ। ਕਿਹੜਾ ਪਿੰਡ ਆ ਵੀਰੇ ਆਪਣਾ?
ਤੇ ਪਿੰਡ ਸਾਡਾ ਬਹੇੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਬਹੁਤ ਬਹੁਤ ਵਧਾਈਆਂ ਵੀਰੇ।
ਹਾਂਜੀ ਹਾਂਜੀ, ਉਹ ਦੂਜੀਆਂ ਮੱਝਾਂ ਆਪਣੀਆਂ ਉਹ ਖੜੀਆਂ ਜੀ।
ਅੱਛਾ ਜੀ।
ਉਹਨਾਂ ਨੂੰ ਹਾਂਜੀ, ਇੱਕ 6ਵੇਂ ਨੰਬਰ ਤੇ ਆਈ ਹੈ ਜੀ ਤੇ ਇੱਕ 10ਵੇਂ ਨੰਬਰ ਤੇ ਆਈ ਹੈ ਜੀ।
ਠੀਕ ਹੈ ਵੀਰੇ। ਠੀਕ ਹੈ। ਇਹਦਾ ਦੁੱਧ ਕਿੰਨਾ ਵੀਰੇ?
ਇਹ ਦੁੱਧ 22 ਕਿਲੋ ਹੈ ਜੀ।
22 ਕਿਲੋ।
ਹਾਂਜੀ।
ਅੱਜ ਕੱਢਿਆ 22 ਕਿਲੋ?
ਹਾਂਜੀ ਹਾਂ, ਅਸੀਂ ਰਾਤ ਪੂਰੀ ਖਾਲੀ, ਅਸੀਂ ਤਾਂ ਖਾਲੀ ਵੀ ਕਰਾ ਕੇ ਗਏ, ਪੂਰੀ ਸਾਰਾ ਕੁਝ ਕਰਾ ਕੇ, ਤਸੱਲੀਆਂ ਕਰਾ ਕੇ ਗਏ ਜੀ ਸਾਰੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਇੱਕ ਪਹਿਲਣਾ ਪਹਿਲੇ ਸੂਏ ਹੈ ਜੀ ਸਾਡੀ ਆਪਣੀ।
ਠੀਕ ਹੈ ਵੀਰੇ।
ਹਾਂਜੀ, ਬਲੂਨ।
ਤੇ ਉਹ ਜਿਹੜੀ 6ਵੇਂ ਨੰਬਰ ਤੇ ਆਈ ਆ ਉਹ?
ਉਹ ਪਹਿਲੇ ਪਹਿਲੇ ਸੂਏ।
ਹਾਂ, ਪਹਿਲੇ ਸੂਏ।
ਕਿੰਨਾ ਦੁੱਧ ਕੱਢਿਆ ਵੀਰੇ?
ਲਓ ਜੀ।
ਉਹਦੇ ਥੱਲੇ 17 ਕਿਲੋ ਦੁੱਧ ਹੈ ਜੀ।
17 ਕਿਲੋ?
ਹਾਂਜੀ, 17 ਕਿਲੋ ਦੁੱਧ ਹੈ ਜੀ।
ਪਹਿਲੇ ਸੂਏ ਦਾ?
ਹਾਂ, ਪਹਿਲੇ ਸੂਏ ਦਾ।
ਉਹ ਕਿਹੜੇ ਸੀਮਨ ਦੀ ਹੈ?
ਉਹ ਹੈਗੇ ਜੀ ਆਪਣਾ ਸਾਡੇ ਵੀਰ ਨੇ ਜੀ ਆਪਣੇ ਇੱਥੇ ਕਜੌਲੀ ਤੋਂ, ਉਹਦਾ ਝੋਟਾ ਜੀ ਸ਼ੇਰੂ।
ਅੱਛਾ ਜੀ। ਠੀਕ ਹੈ ਜੀ।
ਹਾਂ, ਉਹਦੀ ਹੈ ਜੀ।
ਠੀਕ ਹੈ ਜੀ।
ਸ਼ੇਰੂ ਝੋਟੇ ਦੀ ਹੈ।
ਠੀਕ ਹੈ। ਸ਼ੇਰੂ ਦਾ ਕੀ ਰਿਕਾਰਡ ਆ ਵੀਰੇ?
ਉਹਦੀ ਮਾਂ ਦਾ ਰਿਕਾਰਡ ਹੈ 28 ਕਿਲੋ ਦਾ।
28 ਕਿਲੋ ਦਾ ਜੀ?
ਹਾਂਜੀ।
ਉਹ ਕਿਹੜੇ ਸੀਮਨ ਦਾ?
ਉਹ ਹੈਗਾ ਜੀ ਅੱਗੇ ਪਤਾ ਨਹੀਂ ਜੀ ਉਹਦਾ ਤਾਂ, ਉਹ ਲੈ ਕੇ ਸੇਲ ਲੈ ਕੇ ਜੀ ਭੰਗਪੁਰ ਤੋਂ।
ਠੀਕ ਹੈ ਵੀਰੇ।
ਹਾਂਜੀ।
ਚੱਲ ਬਹੁਤ ਬਹੁਤ ਵਧਾਈਆਂ ਵੀਰੇ ਹਨਾ।
ਠੀਕ ਹੈ ਬਾਈ ਜੀ।
ਠੀਕ ਹੈ ਵੀਰੇ। ਚੜ੍ਹਦੀ ਕਲਾ ਚੈੱਕ ਰੱਬ ਵੀਰੇ। ਠੀਕ।
ਨਾ ਜੀ, ਦੂਜੇ ਸੂਏ।
ਦੂਜੇ ਸੂਏ 20 ਲੀਟਰ।
ਹਾਂਜੀ, 20 ਲੀਟਰ ਦੁੱਧ।
4 ਦਿਨ ਹੋ ਗਏ ਜੀ।
4 ਦਿਨ ਹੋ ਗਏ ਸੂਏ।
ਚਾਰ ਲੀਟਰ ਦੇਖੀ ਆ ਕੇ।
ਟਰਾਈ ਕਿਉਂ ਕਰਨੀ ਸੀ?
ਆ ਆਈ ਆਪਣੀ ਤੀਜੇ।
ਇਹ ਚੌਥੇ ਤੇ ਜੀ।
ਇਹ ਚੌਥੇ ਤੇ।
ਉਹ ਛੇਵੇਂ ਤੇ ਜੀ, ਪਹਿਲਾਂ ਵਾਲੀ ਝੋਟੀ।
ਉਹਦਾ ਦੁੱਧ ਕਿੰਨਾ ਹੈ?
ਉਹਦਾ ਦੁੱਧ 17 ਕਿਲੋ ਜੀ ਪਹਿਲਾਂ ਦਾ।
ਪਹਿਲਣ ਦਾ 17 ਕਿਲੋ। ਇਹ ਨਸਲ ਤੇ ਪਿਓਰ ਨਸਲ ਜਿਹੜੇ ਨੇ ਆਪਾਂ ਧਨੌਲਾ ਮੰਡੀ ਦੇ ਉੱਤੇ ਦੇਖ ਸਕਦੇ।